ਸੂਫੀ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਦੇ ਮੈਂਬਰ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਇਕੱਤੀ ਦਸ ਵੀਹ ਸੌ ਪੱਚੀ ਨੂੰ ਦਰਗਾਹ ਹਜ਼ਰਤ ਖ਼ਵਾਜਾ ਸਾਹਿਬ ਜੀ ਦਰਬਾਰ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਨਾਲ ਮਨਾਇਆ ਗਿਆ ਅਤੇ ਇਸ ਮੇਲੇ ਵਿੱਚ ਵੱਖ-ਵੱਖ ਕਲਾਕਾਰਾਂ ਵੱਲੋਂ ਆਪਣੀ ਕਲਾ ਦਾ ਜ਼ੋਰ ਦਿਖਾਇਆ ਗਿਆ। ਸੂਫੀ ਗਾਇਕ ਮਹੇਸ਼ ਸਾਜਨ ਅਤੇ ਸੂਫੀ ਗਾਇਕ ਬੂਟਾ ਮੁਹੰਮਦ ਖਾਨ ਵੱਲੋਂ ਹਾਜ਼ਰੀ ਲਗਾਈ ਗਈ। ਸਟੇਜ ਸੈਕਟਰੀ ਦੀ ਸੇਵਾ ਕੁਲਦੀਪ ਸਿੰਘ ਥਲਾ ਵੱਲੋਂ ਨਿਭਾਈ ਗਈ। ਪੰਜਾਬ ਪ੍ਰਧਾਨ ਬਾਬਾ ਰਜੇਸ਼ ਦਾਸ ਜੀ, ਵਾਈਸ ਚੇਅਰਮੈਨ ਬਾਬਾ ਕੁਲਵੀਰ ਜੀ, ਸੀਨੀਅਰ ਮੀਤ ਪ੍ਰਧਾਨ ਬਾਬਾ ਪੂਰਨ ਜੀ, ਪੰਜਾਬ ਸੈਕਟਰੀ ਡਾਕਟਰ ਦਰਵੇਸ਼ ਜੀ, ਪਰਮਜੀਤ, ਬਾਬਾ ਬਿੱਲਾ ਜੀ, ਬਾਬਾ ਕਮਲਦਾਸ ਜੀ, ਬਾਬਾ ਦਰਸ਼ਨ ਸਿੰਘ ਜੀ, ਬੀਬੀ ਸੀਤਲ ਕੌਰ ਜੀ, ਬੀਬੀ ਗੁਰਮੇਜ ਕੌਰ ਜੀ, ਬੀਬੀ ਰਜ਼ੀਆ ਬੇਗਮ ਜੀ ਤੇ ਵੱਖ-ਵੱਖ ਡੇਰਿਆਂ ਤੋਂ ਆਏ ਹੋਏ ਫਕੀਰਾਂ ਦਾ ਬਾਬਾ ਗੁਰਜੰਟ ਸਿੰਘ ਜੀ ਅਤੇ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਆਏ ਹੋਏ ਫਕੀਰਾਂ ਦਾ ਜੀ ਆਇਆਂ ਕੀਤਾ ਗਿਆ। ਇਸ ਮੇਲੇ ਵਿੱਚ ਭਾਰੀ ਮਾਤਰਾ ਵਿੱਚ ਸੰਗਤਾਂ ਦੇਖਣ ਨੂੰ ਮਿਲੀਆਂ। ਤੁਸੀਂ ਵੇਖ ਰਹੇ ਹੋ ਇੱਕ ਝਲਕ ਹਰੀਪਾਲ ਸਿੰਘ ਜੀ ਦੀ ਖਾਸ ਰਿਪੋਰਟ।
ਮੈਂ ਨੱਚੀ ਬਾਬਾ ਨੱਚੀ ਪੀਰਾ ਵੇ ਤੇਰਾ ਨਾਂ ਲੈ ਕੇ, ਮੈਂ ਨੱਚੀ ਬਾਬਾ ਨੱਚੀ ਪੀਰਾ ਵੇ ਤੇਰਾ ਨਾਂ ਲੈ ਕੇ। ਉੱਚੇ ਸੁੱਚੇ ਪੀਰ ਜਿਨ੍ਹਾਂ ਦੇ ਉੱਚਿਆਂ ਤੋਂ ਬਲਿਹਾਰੇ, ਉੱਚੇ ਸੁੱਚੇ ਪੀਰ ਜਿਨ੍ਹਾਂ ਦੇ ਉੱਚਿਆਂ ਤੋਂ ਬਲਿਹਾਰੇ, ਮੇਰੇ ਵਰਗੇ ਝੂਠੇ ਝੂਠੇ ਪਾਰ ਜਿਨ੍ਹਾਂ ਨੇ ਤਾਰੇ, ਮੇਰੇ ਵਰਗੇ ਝੂਠੇ ਝੂਠੇ ਪਾਰ ਜਿਨ੍ਹਾਂ ਨੇ ਤਾਰੇ, ਪਾਰ ਜਿਨ੍ਹਾਂ ਨੇ ਤਾਰੇ। ਪੀਰ ਜਿਨ੍ਹਾਂ ਦਾ ਪੱਕਾ ਹੋਵੇ, ਪੀਰ ਜਿਨ੍ਹਾਂ ਦਾ ਪੱਕਾ ਹੋਵੇ, ਜ਼ੋਰ ਨੀ ਰੱਖਦਾ ਕੱਚੀ ਪੀਰਾ। ਸੁਣ ਨਹੀਂ ਸਕਦੇ, ਗਾ ਨਹੀਂ ਸਕਦੇ, ਸੀਨੇ ਦੇ ਨਾਲ ਲਾ ਨਹੀਂ ਸਕਦੇ, ਸਾਈਆਂ ਈਦ ਮਨਾ ਨਹੀਂ ਸਕਦੇ। ਪਰ ਅਗਲੇ ਸਾਲ ਦੇ ਮੇਲੇ ਦੇ ਵਿੱਚ ਐਸੇ ਮੇਲੇ ਕਰਦੇ, ਅਗਲੇ ਸਾਲ ਦੇ ਮੇਲੇ ਦੇ ਵਿੱਚ ਐਸੇ ਮੇਲੇ ਕਰਦੇ, ਜੀਵਨ ਦੇ ਹਰ ਮੇਲੇ ਨੂੰ ਤੂੰ ਖੁਸ਼ੀਆਂ ਦੇ ਨਾਲ ਭਰ ਦੇ, ਜੀਵਨ ਦੇ ਹਰ ਮੇਲੇ ਨੂੰ ਤੂੰ ਖੁਸ਼ੀਆਂ। ਉਹ ਬੱਚਾ ਤੇ ਜਾਂ ਬੱਚੀ ਪੀਰਾ ਵੇ ਤੇਰਾ ਨਾਮ ਲੈ ਕੇ, ਮੈਂ ਨੱਚੀ ਬਾਬਾ ਨੱਚੀ ਪੀਰਾ ਵੇ। ਪੀਰ ਮੁਰਾਦਾਂ ਵਾਲੇ ਪੀਰਾ ਦਿਲ ਦੀ ਆਸ ਪੁਗਾ ਦੇ, ਆਪਣੇ।
ਨਾ ਦਾ ਪਟਾ ਸੋਹਣਿਆ ਮੇਰੇ ਗਲ ਵਿੱਚ ਪਾ ਨੂੰ ਮਾਰ ਗੁਣਾ ਦੇ ਮਰ ਜਾਣੇ ਨੂੰ।
ਆਹੋ, ਮੈਂ ਕਿਹਾ ਖਰੇ ਤੁਹਾਡੇ ਵਾਲੀ ਵੱਖ ਵੱਖਰੀ ਵੈਰਾਈਟੀ ਆ ਯਾਰ। ਰਾਣਿਆ ਕਿੱਦਾਂ ਯਾਦ ਕੀਤਾ?
ਉਹ ਮੈਂ ਤੈਨੂੰ ਇਦਾਂ ਯਾਦ ਕੀਤਾ, ਮੇਰਾ ਮਿਲਣ।
ਕਾਹਤੇ? ਓਏ ਮੁੰਡਾ, ਵਧਾਈਆਂ।
ਵਧਾਈਆਂ, ਉਹ ਵਧਾਈਆਂ ਤੈਨੂੰ, ਵਧਾਈਆਂ ਵਧਾਈਆਂ।
ਉਹ ਕਾਹਦੀਆਂ?
ਮੁੰਡਾ ਜੰਮਿਆ ਤੇਰੇ ਓਏ।
ਉਹ ਹਰਾਮ ਦਿਆ, ਸਾਡੇ ਤਾਂ ਅੱਜ ਤੇ ਦਹੀਂ ਨਹੀਂ ਜੰਮਿਆ ਓਏ। ਮੁੰਡਾ ਹੋਇਆ, ਮੁੰਡਾ ਹੋਇਆ।
ਓਏ ਮੁੰਡਾ ਹੋਇਆ ਤੇਰੇ।
ਲਓ ਜੀ, ਮੇਰੇ ਹੋਇਆ ਮੁੰਡਾ।
ਹਾਂ,
ਆਪਾਂ ਕਰਾਣਾ ਗਾਣ ਪਾਣੀ।
ਕਾਣ ਪਾਣੀ
ਗਾਣ ਪਾਣੀ ਕੋਈ ਕੋਈ ਮਿਲ ਜੂ। ਕਾਟੋ, ਉਹ ਕਾਟੋ ਨਾ ਲਿਆਈ ਭਰਾਵਾ, ਅੱਗੇ ਮੀਂਹ ਪਿਆ ਆ, ਟੈਂਟ ਤੇ ਚੜਦੀ ਫਿਰੂਗੀ।
ਕਾਤੇ ਲੈ ਤਾਂ ਦੱਸ, ਸਿੱਪੋ ਕੰਜਰੀ ਲਿਆਵਾਂ?
ਉਹ ਲਿਆ ਉਹ ਆ ਛੁੱਪੋ ਕੰਜਰੀ ਲਿਆ, ਜਿਹੜੀ ਤੇਰੀ ਬੁੜੇ ਦੇ ਵਿਆਹ ਨੂੰ ਵੀ ਨੱਚੀ ਸੀ।
ਸਾਲਿਆ ਮੇਰਾ ਬੁੜਾ ਤਾਂ ਕਦੋਂ ਦਾ ਮਰਿਆ
ਬਸ ਤੈਂ ਵੀ ਮਰੇ ਹੀ ਜਾਣਾ ਫੇ।
ਹੈ।
ਨਹੀਂ ਨਹੀਂ ਜੰਮਿਆ।
ਜਿਹੜਾ ਕੱਲ ਜਮਾਇਆ ਸੀ ਉਹ
ਉਹ ਵੀ ਤੇਰੀ ਮਾਂ ਦਾ ਯਾਰ ਫੁੱਟ ਗਈ।
ਉਹ ਵਧਾਈਆਂ ਤੇਰੇ ਮੁੰਡਾ ਜੰਮਿਆ।
ਇਹ ਮੇਰੇ ਨਹੀਂ ਜੰਮਿਆ, ਮੇਰੀ ਘਰ ਵਾਲੀ ਦੇ ਜੰਮਿਆ।
ਹਾਂ, ਮਰ ਜਾਣੇ, ਇੱਕੋ ਹੀ ਗੱਲ ਹੁੰਦੀ, ਮਰ ਜਾਣੇ ਹਾਥੀ ਫਿਰੇ ਗਰਾਂ ਗਰਾਂ, ਜਿਸਕਾ ਹਾਥੀ ਉਸਕਾ ਨਾਮ।
ਹਾਂਜੀ।
ਮਰ ਜਾਣੇ, ਨਾ ਪੇ ਦਾ ਹੀ ਹੁੰਦਾ ਆ।
ਲਓ ਜੀ, ਮੇਰੇ ਹੋਇਆ ਮੁੰਡਾ।
ਹਾਂਜੀ।
ਬਾਬਾ ਜੀ, ਮੇਰੇ ਹੋਇਆ ਮੁੰਡਾ।
ਹਾਂਜੀ।
ਅੱਜ ਪੂਰੇ ਦਸ ਦਿਨ ਹੋ ਗਏ ਆ।
ਕਿਹੜੀ ਗੱਲ ਨੂੰ?
ਮੁੰਡਾ ਲੈ ਹੋਈ ਜਾਂਦਾ।
ਮਰ ਜਾਣੇ, ਮੁੰਡਾ ਹੁੰਦਾ ਕਿ ਲੈਂਟਰ ਪੈਂਦਾ?
ਖੁਸ਼ੀ ਹੁੰਦੀ ਖੁਸ਼ੀ।
ਮਰ ਜਾਣੇ, ਕਬਾੜ ਆ ਕੇ ਬੋਰੀਆਂ ਭਰ ਕੇ ਲੈ ਗਏ।
ਉਹ ਵੀ ਭਰ ਕੇ ਲੈ ਗਏ।
ਬੂਟਾ ਮਾਮਾ ਉਹ ਵੀ ਬੋਰੀਆਂ ਭਰ ਕੇ ਲੈ ਗਿਆ।
ਉਹ ਵੀ ਲੈ ਗਿਆ।
ਆ ਮੇਰਾ ਸਾਗਰ ਹੈ, ਇਹਨੇ ਵੀ ਬੋਰੀ ਭਰ ਲਈ। ਮੈਂ ਵੀ ਕਹੀ ਜਾਨੀ ਮੁਸ਼ਕ ਕਿੱਥੋਂ ਆਂਦਾ।
ਇਹ
ਚੱਲ ਗੋਲੀ ਲੱਗਣੇ ਜਾ ਕੇ ਹੱਥ ਧੋ ਕੇ, ਚੱਲ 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 ਹੱਥ ਧੋ ਕੇ ਜਾ ਕੇ।
ਹਾਂ, ਇਹ ਜੱਸ ਕੇ ਹੱਥ ਧੋਣ ਦੀ ਲੋੜ ਹੀ ਨਹੀਂ।
ਮੈਂ ਕਿਹਾ ਜੀ ਹੱਥ ਧੋਣ ਦੀ ਲੋੜ ਨਹੀਂ, ਮੌਸਮ ਹੋ ਗਿਆ ਗਿੱਲਾ, ਦੋ ਕੁ ਵਾਰੀ ਐ ਨਹੀਂ ਜਾਓ।
ਗਰਮੀਆਂ ਦੇ ਦਿਨ ਵਾ, ਖੁਸ਼ਕੀ ਵਾਲੇ ਦਿਨ ਵਾ, ਦੋ ਕੁ ਵਾਰੀ ਹੈ ਨੂੰ ਜਾਓ, ਦੋ ਕੁ ਵਾਰੀ ਐ ਨੂੰ ਜਾਓ, ਆਪੇ ਸੁੱਕ ਸੁੱਕ ਕੇ ਝੜ ਜਾਣ।
ਗਰਮੀਆਂ ਦੇ ਦਿਨ ਵਾ, ਖੁਸ਼ਕੀ ਵਾਲੇ ਦਿਨ ਵਾ। ਦੋ ਕੁ ਵਾਰੀ ਐ ਨੂੰ ਜਾਓ, ਦੋ ਕੁ ਵਾਰੀ ਐ ਨੂੰ ਜਾਓ, ਚੱਲ ਮਰ ਜਾਣੇ ਆ, ਮਰ ਜਾਣੇ, ਗਰਮੀ ਨਾਲ ਹੋਰ ਚੀਕਣਾ ਕੰਮ ਹੋ ਜਾਣਾ ਹੈ।
ਇਹ ਮੈਂ ਬਾਹਰੋਂ ਆਇਆ, ਬਾਹਰੋਂ।
ਅੱਛਾ, ਫੇਰ ਸਾਡੇ ਲਈ ਕੀ ਲੈ ਕੇ ਆਇਆ?
ਇਹ ਗਾਣਾ ਕਰਾਣਾ, ਗਾਣਾ ਪ੍ਰੋਗਰਾਮ ਅੱਜ ਕੱਲ ਕਰ ਲੈਂਦੀ ਆ।
ਕੋਈ ਨਹੀਂ, ਅਸੀਂ ਨਾਚ ਗਾਣਾ ਕਰੀਦਾ ਜੀ। ਕਰ ਲੈਨੀ ਆ।
ਇਹ ਤੂੰ ਕੱਲੀ ਆ ਕਿ ਕੋਈ ਹੋਰ ਵੀ ਆ?
ਨਹੀਂ, ਉਹ ਤਾਂ ਅੱਜ ਕੱਲ ਮੈਂ ਘੱਟ ਕੰਮ ਕਰਦੀ, ਮੇਰੀਆਂ ਕੁੜੀਆਂ ਕੰਮ ਕਰਦੀਆਂ, ਇਹ
ਇਹ ਹੁਣ ਫੇਰ ਇਹ ਕੰਮ ਘੱਟੇ ਕਰਦੇ ਆ, ਫੇਰ ਵੀ ਕਿਤੇ ਕਿਤੇ ਤਾਂ ਭੁੱਸ ਉੱਠਦਾ ਹੀ ਹੋਣਾ।
ਕੱਟੇ ਕਰਦੀਆਂ।
ਇਹ ਘਰ ਚੋਂ ਹੁਣ ਕੌਣ ਸ਼ੁਰੂ ਹੋਇਆ?
ਆਹ ਦੇਖ ਮੇਰੀਆਂ ਕੁੜੀਆਂ,
ਲਿਆ ਤੇਰੀਆਂ ਚੇਲੀਆਂ ਚੱਕ ਲਿਆ। ਆ ਜਾਵੇ ਧਰਤੀ ਵਿਸ਼ਨੀ ਸਕੁੰਤਲਾ ਨਿਰਮਲਾ ਕਰ ਲੈਣ ਚ ਲੱਗ ਜਾਓ ਹਰਾਮ ਦਿਓ। ਅੱਜ ਤੁਹਾਡੀ ਇਸ ਪਿੰਡ 'ਚ ਬਲੀ ਦੇ ਕੇ ਜਾਣੀ ਆ।
ਆਹ ਦੇਖ ਮੇਰੀਆਂ ਚਾਰ ਕੁੜੀਆਂ, ਪੰਜ ਮਰ ਗਈਆਂ, ਮੇਰੇ ਨੌ ਕੁੜੀਆਂ ਸੀਗੀਆਂ।
ਇਹ ਜੱਸੀਏ ਤੂੰ ਤੀਵੀਂ ਆ ਕਿ ਹਰਾਮ ਦੀ ਕੁੱਤੀ ਸੂਈ ਓ।
ਮਰ ਜਾਣਾ ਨਾ ਹੋਵੇ ਤਾਂ ਗੋਲੀ ਲੱਗਣੇ, ਮੁੰਡਾ ਦੇਖਦੇ ਦੇਖਦੇ ਨੌ ਕੁੜੀਆਂ ਹੋ ਗਈਆਂ, ਮੈਂ ਕੀ ਕਰਦੀ?
ਆ ਜੇ ਮੁੰਡਾ ਜੰਮਿਆ ਵੀ ਆ ਭੈਣ ਦਾ ਮਾਮਾ ਟੁੱਟਣ ਨਾ ਥਈ ਜੰਮਿਆ।
ਹਾਂ,
ਇਹ
ਪਤਾ ਕਿ ਪਤਾ ਕਿਹੜਾ ਮੁੰਡਾ ਦੇਖਦੀ ਸੀ?
ਕਿਹੜਾ
ਉਹ ਸੌਂਡ ਵਾਲੇ ਨੂੰ।
ਆ ਸਾਊਂਡ ਵਾਲਾ ਵੀ ਲੇਟ ਹੀ ਹੋ ਗਿਆ ਹੁਣ।
ਇਹ ਆਹ ਕੁੜੀ ਕਿੰਨੇ ਪੈਸੇ ਲੈਂਦੀ? ਹਾਂ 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 ਹਾਂ, ਜਿਹੜੀ ਸੁੱਕੀ ਹੋ ਜੇ।
ਆਹ ਕੁੜੀ ਇਧਰੋਂ ਸ਼ੁਰੂ ਹੋ,
ਚੱਲ ਇਧਰੋਂ ਹੋ ਲੈਣੇ, ਇਹਨੇ ਕੈਲੰਡਰ ਹੀ ਬਹੁਤ ਛਾਤੀ ਦੇ ਬਣਵਾ ਲਿਆ ਆ। ਇਹ ਕਿੰਨੇ ਇਹ ਕਿੰਨੇ ਪੈਸੇ?
ਕਰੇਜ਼ ਹੋ ਅੱਜ ਕੱਲ। ਇਹਦਾ ਦਸ ਹਜ਼ਾਰ ਰੁਪਈਆ।
ਇਹਦਾ ਦਸ ਹਜ਼ਾਰ। ਬਹੁਤ ਮਾਰੀ ਜਾਂਦੀ ਐ ਸਾਈਡਾਂ ਤੇ ਨੂੰ। ਇਹ ਇਹਦਾ ਦਸ ਹਜ਼ਾਰ ਕਾਹਤੇ ਆ?
ਮਰ ਜਣੇ, ਇਹ ਵੀ ਦੋ ਨਿਆਣੇ ਦੀ ਮਾਂ ਲੈਂਦੀ ਇੱਕ ਲੱਖ ਤੀਹ ਹਜ਼ਾਰ ਸੀ ਇਹ ਵੀ।
ਆਹੋ,
ਗਾਹਕਾਂ ਨੂੰ ਪਤਾ ਲੱਗ ਗਿਆ ਮੰਗ ਹੋ ਗਈ ਆ, ਤੀਹ ਉਡਾਤਾ, ਲੱਖ ਰਹਿ ਗਿਆ।
ਆ ਮੰਗ ਹੋ ਗਈ।
ਜਦ ਗਾਹਕਾਂ ਨੂੰ ਪਤਾ ਲੱਗ ਗਿਆ ਵਿਆਹ ਹੋ ਗਿਆ, ਪੰਜਾਹ ਉਡਾਤਾ, ਪੰਜਾਹ ਰਹਿ ਗਿਆ।
ਚਲੋ ਕੋਈ ਜੇ ਪਤਾ ਲੱਗ,
ਜਦ ਜਦ ਇੱਕ ਕੁੜੀ ਹੋਈ ਦਸ ਰਹਿ ਗਿਆ।
ਹਾਂ
ਜਦੋਂ ਹੁਣ ਇਹ ਦੂਜੀ ਕੁੜੀ ਹੋ ਗਈ, ਬਸ
ਹਾਂ, ਬਾ ਠੇਕੇ ਤੇ ਹੀ ਨਹੀਂ ਕੋਲੋਂ ਦੇਣ ਲੱਗ ਪਣ
ਰੇਟ ਘਟਦਾ ਚੱਲ।
ਨਾ ਗੱਲ ਕਰਦਾ ਹੁੰਦਾ।
ਅੱਛਾ ਚੱਲ ਮੇਰੇ ਪੁੱਤ ਗੱਲ ਕਰ।
ਕਰਾ ਕਰਾਓ ਤਾਂ ਗੱਲ ਜਰਾ ਇਹਨਾਂ। ਇਹ ਆ
ਆ ਆ ਆ ਆ।
ਕਿਆ ਕਹਿੰਦੀ? ਠੰਡੇ ਦੇ ਹੋ ਕੇ ਆਓ। ਕਿਆ ਕਹਿੰਦੀ ਆ?
ਮਾਰ ਜਾਣੇ ਤੈਨੂੰ ਨਮਸਤੇ ਬੁਲਾਉਂਦੀ ਆ।
ਕਰਾਓ ਕਰਾਓ, ਦੁਬਾਰਾ ਗੱਲ ਕਰਾਓ ਜਰਾ।
ਅੱਬਾ ਡੱਬਾ ਚੱਬਾ।
ਹੁਣ ਨਹੀਂ ਮਿਲਣਾ ਟੱਟੀ ਵਾਲਾ ਡੱਬਾ।
ਆ ਆ ਆ ਆ ਆ।
ਗੁੱਸਾ ਕਰਦੀ ਆ, ਕਹਿੰਦੀ ਅੱਬਾ ਡੱਬਾ ਛੱਬਾ, ਕਹਿੰਦੀ ਮੇਰੀ ਮਾਂ ਨੂੰ ਪੁੱਠਾ ਸਿੱਧਾ ਨਾ ਬੋਲ।
ਹਾਂ, ਨਹੀਂ ਜੀ, ਮੈਂ ਨਹੀਂ ਬੋਲਦਾ, ਤੁਹਾਡੀ ਮੰਮੀ ਪਹਿਲੇ ਹੀ ਪੁੱਠੀ ਆਈ ਓ।
ਗੁੱਸਾ ਕਰਦੀ ਆ।
ਇਹ ਹਾਂ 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 ਹਾਂ,
ਇਹਦਾ ਇੱਕ ਲੱਖ ਤੀਹ ਹਜ਼ਾਰ,
ਇਹਦਾ ਇੱਕ ਲੱਖ।
ਤੀਹ ਹਜ਼ਾਰ।
ਬਾਬਾ ਜੀ, ਜਿਹੜਾ ਇਹਨੂੰ ਇੱਕ ਲੱਖ ਤੀਹ ਹਜ਼ਾਰ ਦੇਣਾ,
ਹਾਂ,
ਅਸੀਂ ਨੇ ਇਹਨੂੰ ਗੱਡੀ ਨਾ ਲਿਆਵਾਂ।
ਗੱਡੀ 'ਚ ਪੈਟਰੋਲ ਕਿੱਥੋਂ ਪਵਾਉਣਾ?
ਪੈਟਰੋਲ ਵੀ ਆਪੇ ਬਾਬਿਆਂ ਨੇ ਪਵਾਈ ਦੇਣਾ। ਇਹ ਜੱਸੀਏ ਮੈਂ ਗਾਣਾ ਸੁਣਾਉਂਗੀ।
ਸੁਣਾ ਦੂੰਗੀ।
ਚਲੋ ਵੇ, ਗਾਣਾ ਏਦਾਂ ਦਾ ਹੋਵੇ, ਗਾਣਾ ਏਦਾਂ।
ਮੈਂ ਕਿਹਾ ਜੀ ਕਿੱਦਾਂ ਦਾ ਹੋਵੇ?
ਜਿੰਨਾ ਪਿੱਛੇ ਤੂੰ ਫਿਰਦਾ, ਜਿੰਨਾ ਪਿੱਛੇ ਤੂੰ ਫਿਰਦਾ, ਸਾਡੀ ਜੁੱਤੀ ਦੀਆਂ ਨੋਕਾਂ ਨੇ ਵੇ, ਸਾਡੀ ਜੁੱਤੀ ਦੀਆਂ ਨੋਕਾਂ ਨੇ, ਸਾਡੀ ਜੁੱਤੀ ਦੀਆਂ ਨੋਕਾਂ ਨੇ। ਜਗਜੀਤ ਜੀ ਦੇ ਔਰ ਚਿਤਰਾ ਜੀ ਦੇ ਗਾਏ ਹੋਏ ਟੱਪੇ ਆਪਣੇ ਤਰੀਕੇ ਨਾਲ ਪੇਸ਼ ਕਰ ਰਿਹਾ। ਹਾਏ ਮਿਲਣਾ ਤੇ ਮਿਲਾਂਗੇ, ਮਿਲਣਾ ਤੇ ਮਿਲਾਂਗੇ, ਨਹੀਂ ਤੇ ਖਸਮਾਂ ਨੂੰ ਖਾ। ਹਾਏ ਨਹੀਂ ਤੇ ਖਸਮਾਂ ਨੂੰ ਖਾ। ਅਸੀਂ ਤੇਰੇ ਉੱਤੇ ਮਰਦੇ ਜਾਵੇਂ, ਅਸੀਂ ਤੇਰੇ ਉੱਤੇ ਮਰਦੇ, ਅਸੀਂ ਤੇਰੇ ਉੱਤੇ ਮਰਦੇ।
ਇੱਥੇ ਪਿਆਰ ਦੀ ਪੁੱਛ ਕੋਈ ਨਾ ਵੇ, ਪਿਆਰ ਦੀ ਪੁੱਛ ਕੋਈ ਨਾ, ਇੱਥੇ ਪਿਆਰ ਦੀ ਪੁੱਛ ਕੋਈ ਨਾ, ਤੇਰੇ ਨਾਲ ਨਹੀਂ ਬੋਲਣਾ, ਤੇਰੇ ਨਾਲ ਓਏ ਜੀ। ਬਾਗੇ ਵਿੱਚ ਆਇਆ ਕਰੋ, ਮੱਖੀਆਂ ਤੋਂ ਡਰਦੇ ਹੋ ਮੱਖੀਆਂ ਤੋਂ ਜੀ।
Hello hello. ਸੋ ਸਾਡੇ ਬਹੁਤ ਹੀ ਸਤਿਕਾਰਯੋਗ ਤੀਰਥ ਸਾਈਂ ਜੀ, ਪਿੰਡ ਚਚਰਾੜੀ ਨਜ਼ਦੀਕ ਗੁਰਾਇਆਂ ਤੋਂ, ਧੰਨ ਧੰਨ ਗੋਗਾ ਜਾਹਰ ਪੀਰ ਦਰਬਾਰ ਸ਼ਾਹੀ ਦਰਬਾਰਾਂ ਤੋਂ, ਉਹਨਾਂ ਵੱਲੋਂ ਮਾਨ ਸਨਮਾਨ ਦੀ ਰਸਮ ਹੋਈ ਹੈ। ਬਾਬਾ ਜੀ, ਇੱਧਰ ਦੇਖੋ ਜੀ, ਇਸ ਆਪਾਂ।
ਮੌਲਾ ਅਲੀ ਦੇ ਵਰਗਾ ਕੋਈ ਨਾ, ਮੇਰੇ ਮੁਰਸ਼ਿਦ ਵਰਗਾ ਕੋਈ ਨਾ, ਮੇਰੇ ਪੀਰ ਦੇ ਵਰਗਾ ਕੋਈ ਨਾ, ਮੇਰੇ ਮੌਲਾ ਵਰਗਾ ਕੋਈ ਨਾ, ਮੇਰੇ ਮੌਲਾ ਵਰਗਾ ਕੋਈ ਨਾ, ਮੇਰੇ ਮੌਲਾ ਵਰਗਾ ਕੋਈ ਨਾ। ਮੇਰੇ ਗੁਲਾਮੀ ਕਰ ਲਈਏ, ਕਸਮ ਖੁਦਾ ਦੀ ਉਹਨੂੰ ਛੋੜ ਵੀ ਨਾ ਦਈਏ। ਜਿਹਨੇ ਜਿਹਨੇ ਅਲੀ ਦੀ ਗੁਲਾਮੀ ਕਰ ਲਈਏ, ਕਸਮ ਖੁਦਾ ਦੀ ਉਹਨੂੰ ਛੋੜ ਵੀ ਨਾ। ਮੁਸ਼ਕਿਲਾਂ ਦੇ ਵਿੱਚ ਮੇਰੇ ਮੌਲਾ ਅਲੀ ਦੇ ਜਦੋਂ ਨਾਰੇ ਵੱਜਦੇ, ਨਾਰੇ ਵੱਜਦੇ ਉਹ ਸਾਨੂੰ ਪਿਆਰੇ ਲੱਗਦੇ। ਮੈਂ ਮਾਰੇ ਨੀ ਨਾਰੇ ਵੱਜਦੇ ਉਹ ਸਾਨੂੰ ਪਿਆਰੇ ਲੱਗਦੇ, ਨਾਰੇ ਵੱਜਦੇ ਉਹ ਸਾਨੂੰ ਪਿਆਰੇ। ਸਵਾ ਲੱਖ ਨਾਰਾ ਹੈਦਰੀ, ਨਾਰੇ ਵੱਜਦੇ ਉਹ ਸਾਨੂੰ ਪਿਆਰੇ ਲੱਗਦੇ। ਰਲ ਕੇ ਮਲੰਗੋ ਨਾਰਾ, ਨਾਰਾ ਮੌਲਾ ਅਲੀ ਦਾ, ਨੱਚ ਮਲੰਗਾ ਮਲੰਗਾ, ਨੱਚ ਮਲੰਗਾ ਮਲੰਗਾ, ਨੱਚ ਮਲੰਗਾ,
ਪ੍ਰੀਤ।
ਨੱਚ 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 ਮਲੰਗਾ ਮਲੰਗਾ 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 ਨੱਚ ਮਲੰਗਾ।
ਨੂੰ ਇਹਨਾਂ ਦੀ ਪਹੁੰਚ ਖੁਦਾ ਤੱਕ ਹੁੰਦੀ।
ਨਾ ਝਿੜਕ ਫਕੀਰਾਂ ਨੂੰ ਇਹਨਾਂ ਦੀ ਪਹੁੰਚ ਖੁਦਾ ਤੱਕ ਹੁੰਦੀ।
ਤੈਨੂੰ ਮਾਣ ਮੁਰੱਬਿਆਂ ਦਾ, ਤੈਨੂੰ ਮਾਣ ਮੁਰੱਬਿਆਂ ਦਾ, ਇਹਨਾਂ ਕੋਲ ਰੱਬ ਦੇ ਘਰ ਦੀ ਕੁੰਡੀ।
ਨਾ ਝਿੜਕ ਫਕੀਰਾਂ ਨੂੰ ਇਹਨਾਂ ਦੀ ਪਹੁੰਚ। ਮੀਰਾ ਨੇ ਵੀ ਆਖਿਆ ਤੇ ਨੌਸ਼ੋ ਨੇ ਵੀ ਆਖਿਆ।
ਕੀ ਇਹ ਸਰਦਾਰ ਅਲੀ ਸ਼ਾਹ ਨੇ ਆਖਿਆ, ਮੇਰੇ ਮੁਹੰਮਦ ਹੁਸੈਨ ਸ਼ਾਹ ਨੇ ਆਖਿਆ, ਆਖਿਆ ਕੀ ਏ? ਅਲੀ ਅਲੀ ਹੁੰਦੀ ਰਹਿਣੀ ਏ।
ਦੀਪੇ ਭਾਜੀ ਦਾ ਇੱਧਰ, ਦੀਪਾ ਭੀੜ ਤੋਂ। ਸੋ ਬਹੁਤ ਬਹੁਤ ਧੰਨਵਾਦ ਵੀਰ ਦਾ। ਹੋ ਗਿਆ ਜੀ, ਹੋ ਗਿਆ, ਮੇਰਾ ਤਾਂ ਹੋ ਗਿਆ, ਮੈਨੂੰ ਹੁਣ ਦੋ ਪਾਉਣੇ ਆ। ਇਹ ਸਾਡੇ ਤੀਰਥ ਬਾਬਾ ਜੀ, ਸੋ ਬਹੁਤ ਬਹੁਤ ਧੰਨਵਾਦ ਹੈ ਜੀ। ਅਹ Rashtrya police samaachar ਤੋਂ ਪੱਤਰਕਾਰ ਵੀ ਆ, ਇਹਨਾਂ ਵੱਲੋਂ ਅੱਜ ਦੇ ਇਸ ਮੇਲੇ ਦੀ ਖਬਰ ਵੀ ਲਾਈ ਜਾਣੀ ਹੈ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰਗੁਜ਼ਾਰ ਹਾਂ ਜੀ ਸਾਡੇ ਤੀਰਥ ਸਿੰਘ ਦਾ ਜੀ। ਸੋ ਉਹਨਾਂ ਦਾ ਵੀ ਮਾਨ ਸਨਮਾਨ ਹੋਇਆ। ਬਹੁਤ ਬਹੁਤ ਧੰਨਵਾਦ ਜੀ ਬਾਬਾ ਸੁਖਦੀਪ ਸਿੰਘ ਜੀ, ਉਹਨਾਂ ਵੱਲੋਂ ਅਹ, ਬਾਬਾ ਸੁਖਦੇਵ ਜੀ ਗੁਰਜੰਟ ਦਾ।
ਚਲੋ ਕਰ ਲਵਾਂਗੇ, ਲੱਭ ਲਵਾਂਗੇ ਘਰੇ ਜਾ ਕੇ।
ਸੋ ਬਾਬਾ ਗੁਰਜੰਟ ਜੀ, ਉਹਨਾਂ ਦਾ ਵੀ ਮਾਨ ਸਨਮਾਨ ਹੋਇਆ ਜੀ। ਉਹ ਵੀ ਆਪਣਾ ਮਾਨ ਸਨਮਾਨ ਲੈ ਕੇ ਜਾਓ ਜੀ। ਗੁਰਮੀਤ ਕੌਰ ਜੀ, ਹਾਂ, ਸਾਡੇ ਸਤਿਕਾਰਯੋਗ ਬਾਬਾ ਇਹ ਸਤਿਕਾਰਯੋਗ ਸਾਡੇ ਗੁਰਦਿਆਲ ਸਿੰਘ ਜੀ, ਸੋ ਉਹਨਾਂ ਨੂੰ ਵੀ ਬੇਨਤੀ ਹੈ ਜੀ, ਉਹ ਵੀ ਆਪਣਾ ਮਾਨ ਸਨਮਾਨ ਲੈ ਕੇ ਜਾਓ। ਗੁਰਦਿਆਲ ਸਿੰਘ ਜੀ, ਸਾਰਾ ਜਿਹੜਾ ਪ੍ਰੋਗਰਾਮ ਆ, ਸਾਰੀ ਅਹ, ਸੰਗਤ ਦੇ ਜਿੰਨੇ ਵੀ ਕਦਮ ਪਏ ਨੇ ਇਹਨਾਂ ਦੇ ਗ੍ਰਹਿ ਵਿਖੇ, ਇਹਨਾਂ ਦੇ ਵਿਹੜੇ ਦੇ ਵਿੱਚ ਪਏ ਨੇ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਧੰਨਵਾਦ ਜੀ। ਸਭੀ ਮਹਾਂਪੁਰਸ਼ੋਂ ਕੋ ਬੇਨਤੀ, ਸਾਡੇ ਸਤਿਕਾਰਯੋਗ ਦਰਸ਼ਨ ਜੀ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਸੇਵਾ ਤੇ ਸਹਿਯੋਗ ਲਈ ਸ਼ੁਕਰਗੁਜ਼ਾਰ ਹਾਂ ਜੀ।
ਰਾਣਾ ਜੀ, ਰਾਣਾ ਜੀ ਉਹ ਵੀ ਆਓ ਜੀ, ਆਪਣਾ ਮਾਨ ਸਨਮਾਨ ਲਓ ਜੀ। ਸੋ ਸੇਵਾਦਾਰ ਵੀਰ ਭਰਾ ਜਦ ਜਿੰਨੇ ਵੀ ਇਸ ਦਰਬਾਰ 'ਚ ਸੇਵਾ ਕਰ ਰਹੇ ਆ, ਸੋ ਉਹਨਾਂ ਨੂੰ ਵੀ ਬੇਨਤੀ ਹੈ ਜੀ ਆਪਣੇ ਸਾਰੇ ਮਾਨ ਸਨਮਾਨ ਲੈ ਕੇ ਜਾਓ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਵੱਲੋਂ ਅੱਜ ਦੇ ਇਸ ਮੇਲੇ ਦੀ ਖਬਰ ਲਾਈ ਜਾਣੀ ਹੈ ਚੈਨਲ ਤੇ। ਤੇ ਬਲਦੇਵ ਜੀ, ਉਹਨਾਂ ਨੂੰ ਬੇਨਤੀ ਹੈ ਜੀ ਉਹ ਵੀ ਆਪਣਾ ਮਾਨ ਸਨਮਾਨ ਲਓ ਜੀ। ਬਲਦੇਵ ਜੀ, ਕਰਨੈਲ ਸਿੰਘ ਜੀ, ਜਰਨੈਲ ਸਿੰਘ ਜੀ ਉਹ ਵੀ ਆਓ ਜੀ, ਉਹ ਵੀ ਆਪਣਾ ਮਾਨ ਸਨਮਾਨ ਲਓ ਜੀ। ਜਰਨੈਲ ਸਿੰਘ ਜੀ, ਜਿੰਨੇ ਵੀ ਸੇਵਾ ਨਿਭਾ ਰਹੇ ਆ ਉਹਨਾਂ ਨੂੰ ਬੇਨਤੀ ਹੈ ਜੀ ਆਪਣੇ ਮਾਨ ਸਨਮਾਨ ਲਓ ਜੀ। ਤੇ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਇਸ ਮੇਲੇ ਵਾਸਤੇ ਆਪਣਾ ਸਹਿਯੋਗ ਦਿੱਤਾ ਗਿਆ। ਸਾਡੇ ਮਾਨਯੋਗ ਪੰਚ ਸਾਹਿਬ, ਸੋ ਉਹਨਾਂ ਦਾ ਮਾਨ ਸਨਮਾਨ ਹੋਇਆ। ਅਜਮੇਰ ਸਿੰਘ ਜੀ ਪੰਚ ਸਾਹਿਬ, ਸੋ ਉਹਨਾਂ ਦਾ ਮਾਨ ਸਨਮਾਨ ਹੋਇਆ, ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਸਹਿਯੋਗੀ ਸੱਜਣ ਹੈ ਇਸ ਨਗਰ ਦੀ ਗ੍ਰਾਮ ਪੰਚਾਇਤ ਦਾ ਤਹਿ ਦਿਲ ਤੋਂ ਧੰਨਵਾਦ ਹੈ। ਇੱਕੀ ਸੌ ਰੁਪਏ ਦੀ ਇਹਨਾਂ ਸ਼ਾਹੀ ਦਰਬਾਰਾਂ ਤੇ ਸੇਵਾ ਕੀਤੀ ਗਈ ਹੈ। ਸੋ ਦਾਦਾ ਜੀ ਦੇ ਚਰਨਾਂ 'ਚ ਇਹਨਾਂ ਵੱਲੋਂ ਵੀ ਅਰਦਾਸ ਕੀਤੀ ਗਈ ਹੈ, ਜੇ ਸੰਪੂਰਨ ਹੁੰਦੀ ਹੈ ਤਾਂ ਅਗਲੇ ਸਾਲ ਕਹਿੰਦੇ ਅਸੀਂ ਇਕਵੰਜਾ ਸੌ ਰੁਪਏ ਸੇਵਾ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਹੈ ਜੀ, ਸ਼ੁਕਰਗੁਜ਼ਾਰ ਹਾਂ ਦਾਦਾ ਜੀ ਤੁਹਾਡੀ ਮਨੋਕਾਮਨਾ ਪੂਰੀ ਕਰਨ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰੇ ਫਕੀਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ।